ਦੇਖਦੇ ਜੀ Public Time India, ਅਸੀਂ ਆਪਣੇ ਪ੍ਰੈਸ ਮਾਧਿਅਮ ਰਾਹੀਂ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਜਰਨਲਿਸਟ ਐਸੋਸੀਏਸ਼ਨ ਪੰਜਾਬ ਰਜਿਸਟਰ ਦੀ ਇਕਾਈ ਅੰਮ੍ਰਿਤਸਰ ਦੀ ਪਲੇਠੀ ਮੀਟਿੰਗ ਲੇਬਰ ਯੂਨੀਅਨ ਅੰਮ੍ਰਿਤਸਰ ਵਿਖੇ ਹੋਈ। ਇਸ ਮੀਟਿੰਗ ਦੌਰਾਨ ਵਿਸ਼ੇਸ਼ ਤੌਰ ਤੇ ਪਹੁੰਚੇ ਗੁਰਜਿੰਦਰ ਸਿੰਘ ਜੀ ਮਾਹਲ, ਉਪ ਪ੍ਰਧਾਨ ਪੰਜਾਬ, ਦੇ ਨਾਲ ਦਵਾਰਕਾ ਨਾਥ ਰਾਣਾ ਜੀ ਚੇਅਰਪਰਸਨ, ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਜੀ ਬਰਾੜ, ਰਣਜੀਤ ਸਿੰਘ ਜੀ ਰਾਣਾ, ਪਰਮਜੀਤ ਸਿੰਘ ਗੁਮਾਨਪੁਰਾ, ਰਕੇਸ਼ ਸ਼ਰਮਾ ਜੀ, ਅਸ਼ਵਿੰਕਾ ਸ਼ਰਮਾ ਜੀ, ਤਰਨ ਮਹਿਰਾ ਜੀ ਜਨਰਲ ਸਕੱਤਰ ਤੇ ਨਾਲ ਹੋਰ ਹੀ ਪੱਤਰਕਾਰ ਭਾਈਚਾਰਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਇਆ ਸੀ। ਇਸ ਮੀਟਿੰਗ ਦੌਰਾਨ ਪੱਤਰਕਾਰ ਭਾਈਚਾਰੇ ਨੂੰ ਜੋ ਆ ਰਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਪਹਿਲ ਕਦਮੀ ਵਾਸਤੇ ਪੱਤਰਕਾਰ ਭਾਈਚਾਰਾ ਹਰ ਸਮੇਂ ਤਤਪਰ ਰਹਿੰਦਾ ਹੈ। ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਪੱਤਰਕਾਰਾਂ ਉੱਪਰ ਜੋ ਪਰਚਾ ਦਰਜ ਕੀਤਾ ਗਿਆ ਸੀ, ਉਸ ਦੀ ਵਿਸ਼ੇਸ਼ ਤੌਰ ਤੇ ਨਿਖੇਧੀ ਕੀਤੀ ਗਈ ਔਰ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਕਿ ਜੋ ਪੱਤਰਕਾਰ ਭਾਈਚਾਰੇ ਨਾਲ ਬੈਠ ਕੇ ਮਸਲੇ ਹੱਲ ਕੀਤੇ ਜਾਣ।
ਗਏ ਨੇ ਪੰਜਾਬ ਸਰਕਾਰ ਵੱਲੋਂ, ਉਹਦੇ ਬਾਰੇ ਵੀ ਪੂਰੀ ਸਪਸ਼ਟ ਜਾਣਕਾਰੀ ਲਈ ਜਾ ਰਹੀ ਹੈ ਕਿ ਕੀ ਮਾਮਲਾ ਵਾ, ਕਿਉਂ ਪਰਚੇ ਦਰਜ ਕੀਤੇ ਗਏ ਨੇ। ਔਰ ਅਸੀਂ ਜਿਹੜੇ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਹੋਏ ਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਦੂਸਰਾ, ਪੱਤਰਕਾਰ ਭਾਈਚਾਰੇ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਇਕਜੁੱਟ ਹੋ ਕੇ ਆਪਣਾ ਪੱਤਰਕਾਰ ਭਾਈਚਾਰੇ ਦੀਆਂ ਜਿਹੜੀਆਂ ਮੰਗਾਂ ਨੇ ਪੰਜਾਬ ਸਰਕਾਰ ਕੋਲੋਂ, ਉਹਨਾਂ ਨੂੰ ਪੂਰਾ ਕਰਵਾਈਏ। ਤੇ ਇਸ ਤੋਂ ਇਲਾਵਾ ਕਿਸੇ ਵੀ ਪੱਤਰਕਾਰ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਜਰਨਲਿਸਟ ਐਸੋਸੀਏਸ਼ਨ ਪਹਿਲ ਦੇ ਆਧਾਰ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ।
ਆਮ ਤੌਰ ਤੇ ਦੇਖਿਆ ਜਾਂਦਾ ਵੀ ਜਿਹੜੀ ਯੂਨੀਅਨਸ ਜਿੱਤ ਜਾਂਦੀਆਂ ਨੇ, ਉਹ ਫਿਰ ਉਸ ਤਰ੍ਹਾਂ ਹੀ ਕੰਮ ਕਰਦੀਆਂ ਨੇ ਜਿਵੇਂ ਇੱਕ ਇਕੱਲੀ ਯੂਨੀਅਨ ਹੀ ਹੁੰਦੀ ਹੈ, ਬਾਕੀ ਯੂਨੀਅਨ ਨੂੰ ਨਾਲ ਲੈ ਕੇ ਨਹੀਂ ਤੁਰਦੇ। ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਵੇਖੋ, ਅਸੀਂ ਉਸ ਯੂਨੀਅਨ ਦਾ ਸਮਰਥਨ ਕਰਾਂਗੇ ਜਿਹੜੀ ਯੂਨੀਅਨ ਸਾਡਾ ਸਮਰਥਨ ਕਰੇਗੀ। ਔਰ ਵਿਚਾਰਾਂ ਦੀ ਗੱਲ ਹੁੰਦੀ ਆ, ਕੁਝ ਲੋਕਾਂ ਦੇ ਵਿਚਾਰ ਰਲਦੇ ਆ, ਕੁਝ ਲੋਕਾਂ ਦੇ ਨਹੀਂ ਰਲਦੇ। ਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ ਜੇਕਰ ਕਿਸੇ ਅਹੁਦੇ ਤੇ ਬੈਠੇ ਨੇ ਜਾਂ ਕੋਈ ਆਪਣਾ ਐਸੋਸੀਏਸ਼ਨ ਜਾਂ ਯੂਨੀਅਨ ਚਲਾ ਰਹੇ ਨੇ, ਤੇ ਉਹ ਸਾਰੇ ਹੀ ਪੱਤਰਕਾਰਾਂ ਨੂੰ ਨਾਲ ਲੈ ਕੇ ਚੱਲਣ। ਤੇ ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਫਿਲਹਾਲ ਸਾਡੀ ਯੂਨੀਅਨ ਕਿਸੇ ਵੀ ਪੱਖੋਂ ਪਿੱਛੇ ਨਹੀਂ ਰਹਿੰਦੀ।
ਜੇ ਤੁਸੀਂ ਯੂਨੀਅਨ ਦੇ ਪ੍ਰਧਾਨ ਬਣਦੇ ਹੋ ਅੰਮ੍ਰਿਤਸਰ ਦੇ, ਤੇ ਕਿਹੋ ਜਿਹਾ ਕੰਮ ਕਰੋਗੇ?
ਆਲਰੇਡੀ ਪਹਿਲਾਂ ਦੇ ਪ੍ਰਧਾਨ ਸਾਡੀ ਵੱਖ-ਵੱਖ ਯੂਨੀਅਨਾਂ ਨਾ, ਉੱਥੇ ਕਈ ਪ੍ਰਧਾਨ ਨੇ। ਚਲੋ ਮੈਂ ਵੀ ਇੱਕ ਨੁਮਾਇੰਦਾ ਵਾਂ ਛੋਟਾ ਜਿਹਾ ਤੇ ਸੇਵਾ ਨਿਭਾ ਰਿਹਾ ਵਾਂ। ਮੈਂ ਤੇ ਸਾਰੇ ਪੱਤਰਕਾਰ ਨਾਲ ਲੈ ਕੇ ਚੱਲਾਂਗਾ, ਸਾਰਿਆਂ ਦਾ ਮਾਣ ਸਨਮਾਨ ਵਧਾਉਣ ਦੀ ਕੋਸ਼ਿਸ਼ ਕਰਾਂਗਾ ਜਿੰਨੀ ਕੁ ਮੇਰੇ ਤੋਂ ਹੋ ਸਕਿਆ।
ਜਿਹੜੇ ਪੱਤਰਕਾਰ ਨੂੰ ਨਾਲ ਲੈ ਕੇ ਨਹੀਂ ਚੱਲਦੇ, ਜਿੱਤ ਜਾਂਦੇ ਨੇ ਤੇ ਦੁਬਾਰਾ ਨਹੀਂ ਵੀ ਉਹਨਾਂ ਦਾ ਮੂੰਹ ਵੇਖਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸੋਚਦੇ ਹਾਂ ਵੀ ਉਹਨਾਂ ਨੂੰ ਥੋੜੀ ਮੱਤ ਬੁੱਧ ਮਹਾਰਾਜ ਬਖਸ਼ੇ ਤੇ ਆਪੇ ਜੇ ਉਹ ਅੱਜ ਬੈਠੇ ਆ ਤੇ ਕੱਲ ਨੂੰ ਉਤਰ ਵੀ ਜਾਣਗੇ।
ਇਹ ਦਿਸਦਾ ਵੀ ਸਰਕਾਰ ਨੂੰ, ਇਹ ਦਿਸਦਾ ਵੀ ਆਪਸ 'ਚ ਪੱਤਰਕਾਰ ਪਾਟੇ ਰਹਿੰਦੇ ਨੇ, ਇਹਦਾ ਸਰਕਾਰ ਫਾਇਦਾ ਲੈਂਦੀ ਹੈ, ਤਾਂ ਹੀ ਪੱਤਰਕਾਰਾਂ ਦੇ ਪਰਚੇ ਦਰਜ ਹੋ ਰਹੇ ਨੇ।
ਦੇਖੋ, ਪੱਤਰਕਾਰਾਂ ਦੀਆਂ ਵੱਖੋ ਵੱਖ ਪਾਲਿਸੀਆਂ ਹੁੰਦੀਆਂ ਨੇ, ਵੱਖੋ ਵੱਖ ਅਦਾਰੇ ਹੁੰਦੇ ਨੇ, ਹਰ ਕਿਸੇ ਦੀ ਸੋਚ ਅਲੱਗ-ਅਲੱਗ ਹੁੰਦੀ ਆ। ਸੋ ਨਿਰਪੱਖ ਪੱਤਰਕਾਰੀ ਕਰਨ ਤੇ ਕੋਈ ਘਬਰਾਉਣ ਦੀ ਕਿਸੇ ਨੂੰ ਲੋੜ ਨਹੀਂ ਆ। ਜੇਕਰ ਕਿਸੇ ਨਾਲ ਕੋਈ ਧੱਕਾ ਹੁੰਦਾ ਵਾ ਤੇ ਅਸੀਂ ਹਾਜ਼ਰ ਹਾਂ, ਕੋਈ ਇਹੋ ਜਿਹੀ ਗੱਲ ਨਹੀਂ।
ਜੇ ਤੁਹਾਡੀ ਯੂਨੀਅਨ 'ਚ ਕੋਈ ਆਉਣਾ ਚਾਹੁੰਦਾ, ਕੋਈ ਮੈਂਬਰ ਬਣਨਾ ਚਾਹੁੰਦਾ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਯੂਨੀਅਨ ਦੇ ਵਿੱਚ ਰਸਤੇ ਖੁੱਲੇ ਆ ਜੀ, ਦਰਵਾਜ਼ੇ ਖੁੱਲੇ ਆ। ਸਿਰਫ ਉਹ ਪੱਤਰਕਾਰ ਹੋਵੇ, ਅਸੀਂ ਗੈਰ ਪੱਤਰਕਾਰ ਨੂੰ ਆਪਣੀ ਯੂਨੀਅਨ ਦੇ ਵਿੱਚ ਸ਼ਾਮਲ ਨਹੀਂ ਕਰਦੇ। ਉਹ ਬਕਾਇਦਾ ਕੁਝ ਗਾਈਡਲਾਈਨਸ ਨੇ, ਉਹ ਪੂਰੀਆਂ ਕਰਨੀਆਂ ਪੈਂਦੀਆਂ ਤੇ ਉਹਦੇ ਮੁਤਾਬਕ ਅਸੀਂ ਆਪਣੀ ਯੂਨੀਅਨ ਦਾ ਉਹਨੂੰ ਹਿੱਸਾ ਜ਼ਰੂਰ ਬਣਾਉਂਦੇ ਹਾਂ।
ਸਰਕਾਰ ਨੂੰ ਚਾਹੀਦਾ, ਅਗਰ ਜਨਤਾ ਨੂੰ ਆਪਣੇ ਹੱਕ 'ਚ ਲਿਆ ਕੇ ਨਹੀਂ ਕੋਈ ਕੰਮ ਕਰੇਗੀ ਤੇ ਜਨਤਾ ਨਾਲ ਉਹਨਾਂ ਦੇ ਬਰਖਲਾਫ ਹੋਣਾ ਹੀ ਹੈ।
ਪੱਤਰਕਾਰਾਂ ਨੂੰ ਟਾਰਗੇਟ ਨਹੀਂ ਬਣਾਉਣਾ ਚਾਹੀਦਾ, ਜਦ ਕਿ ਉਹਨਾਂ ਨਾਲ ਬਹਿ ਕੇ, ਉਹਨਾਂ ਨਾਲ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਸਰਕਾਰਾਂ ਲਈ ਔਰ ਪੱਤਰਕਾਰਾਂ ਦੇ ਦੋਵਾਂ ਦੇ ਹਿੱਤ ਦੀ ਗੱਲ।
ਸਰ ਜੀ, ਅੱਜ ਦਾ ਜਿਹੜਾ ਇਹਦੇ ਬਾਰੇ ਪੱਤਰਕਾਰ ਦਾ ਜਦੋਂ ਪਰਚਾ ਦਰਜ ਹੋਇਆ, ਇਹਦੇ ਨਿਖੇਧੀ ਕਰ ਰਹੇ ਆਪਾਂ?
ਬਿਲਕੁਲ ਬਿਲਕੁਲ, ਐਸੋਸੀਏਸ਼ਨ ਵੱਲੋਂ ਕਿ ਅਸੀਂ ਸਮੂਹ ਪੰਜਾਬ ਦੇ ਪੱਤਰਕਾਰ ਭਾਈਚਾਰੇ ਦੇ ਨਾਲ ਆ। ਸਮੂਹ ਪੰਜਾਬ ਦੇ ਪੱਤਰਕਾਰ ਭਾਈਚਾਰੇ ਵੱਲੋਂ ਹੀ ਪੁਰਜੋਰ ਇਹਦੀ ਨਿਖੇਧੀ ਕੀਤੀ ਜਾ ਰਹੀ ਹੈ ਔਰ ਜੋ ਸਾਨੂੰ ਐਸੋਸੀਏਸ਼ਨਾਂ ਵੱਲੋਂ ਕਿਸੇ ਕਿਸਮ ਦਾ ਸੰਦੇਸ਼ ਦਿੱਤਾ ਜਾਏਗਾ, ਅਸੀਂ ਉਹਨਾਂ ਨਾਲ ਹਰ ਵੇਲੇ ਸਹਿਮਤ ਹਾਂ।